ਚਾਰਪੁਰ ਜਿਹੜਾ ਸਾਡਾ ਕਸ ਆਪਰੇਸ਼ਨ ਚੱਲ ਰਿਹਾ ਸੀਮ 4 ਉਹਦੇ ਵਿੱਚ ਜਿਹੜਾ ਹੈਗਾ ਜਿੰਨੇ ਵੀ ਹੌਟਸਪੌਟਸ ਹੈਗੇ ਉਸ ਜਿਸ ਇਟੇ ਵਿੱਚ ਉਹ ਐਸਐਸਪੀ ਚਾਰਪੁਰ ਸਰਿੰਦਰ ਲਾਂਬਾ ਜੀ ਇਹਨਾਂ ਨੇ ਆਪ ਦੀ ਟੀਮ ਦੇ ਨਾਲ ਸਾਰੀ ਪਲੈਨਿੰਗ ਕਰਕੇ ਔਰ ਉਹ ਜਿਹੜੇ ਹੌਟਸਪੌਟਸ ਸੱਜਿਤ ਨਸ਼ੀ ਦਾ ਜਿਆਦਾ ਜਿਹੜਾ ਹੈ ਹైదరాబాద్ ਚੱਲ ਰਿਹਾ ਜਿੱਥੇ ਜਿਆਦਾ ਵਿਕਦਾ ਔਰ ਜਿਹੜੇ ਪੁਆਇੰਟਸ ਆ ਫੇਲ ਹੈਗੇ ਆ ਜਿੱਥੇ ਛੋਟੀ ਮਾਤਰਾ ਦੇ ਵਿੱਚ ਆਡੇ ਬੱਚਿਆਂ ਦੇ ਸਾਹ ਦੇ ਉੱਤੇ ਜਿਹੜਾ ਹੈਗਾ ਵਾ ਬਿੱਟਾ 22 ਬੱਚਾ ਛੋਟੀ ਮਾਤਰਾ ਦੇ ਵਿੱਚ ਬੱਚਿਆਂ ਨੂੰ ਜਾਂ ਜਿਹੜੇ ਯੰਗ ਆ ਸਾਡੀ ਜਨਰੇਸ਼ਨ ਉਹਨਾਂ ਨੂੰ ਚਿੱਟਾ ਦਿੱਤਾ ਜਾਂਦਾ ਉਹ ਸਾਰੇ ਜਿਹੜੇ ਆ ਸਪੋਰਟਸ ਨੂੰ ਡੈਂਟੀਫਾਈ ਕਰਕੇ ਉਹਨਾਂ ਦਾ ਸਰਚ ਕੀਤੀ ਜਾ ਰਹੀ ਆ ਔਰ ਜਿਹੜੇ ਬਿੱਗ ਫਿਸ਼ ਸੀਗੇ ਜਿਹੜੇ ਨਸ਼ੇ ਦੇ ਸਮਗਲਰ ਸੀਗੇ ਉਹ ਜੰਗੀਆਂ ਵੀ ਇਹਨਾਂ ਦੀਆਂ ਲਿਸਟਾਂ ਸੀ ਕੋਈ 111 12 ਦੇ ਫਰੀਵ ਡਿਸਟ੍ਰਿਕਟ ਦੇ ਹੈਗੇ ਜਿਹੜਾ ਨੇ ਇਹਨਾਂ ਨੇ ਆਡੈਂਟੀਫਾਈ ਕੀਤੇ ਜਿਹੜੇ ਸਜਾ ਜਾਪਤਾ ਵੀ ਨੇ ਔਰ ਜਿਹੜੇ ਉਹਨ ਜਿਹੜੇ ਹੈਗੇ ਆ ਉਹ ਜ਼ਮਾਨਤਾਂ ਤੇ ਬਾਹਰ ਆਏ ਆ ਉਹਨਾਂ ਦੀਆਂ ਐਕਟੀਵਿਟੀਜ਼ ਨੂੰ ਖੱਲ ਪਾਉਣੀ ਉਹਨਾਂ ਨੂੰ ਭਜਾਉਣ ਵਾਸਤੇ ਤਾਂ ਕਿ ਉਹਨਾਂ ਦੇ ਪੈਰ ਨਾ ਲੱਗਣ ਜੇ ਚੇਲਾ ਤੋਂ ਆ ਵੀ ਗਏ ਆ ਉਹਨਾਂ ਨੂੰ ਜਿਹੜਾ ਹੈਗਾ ਵਾ ਪੂਰਾ ਭਜਾਇਆ ਜਾਵੇ ਉਹਨਾਂ ਨੂੰ ਬਿਲਕੁਲ ਬੈਠਣ ਨਾ ਦਿੱਤਾ ਜਾਵੇ ਤਾਂ ਕਿ ਉਹ ਇੱਕ ਕੇ ਬੈਕ ਤੇ ਇਸ ਪੰਦੇ ਨੂੰ ਫੇਰ ਅੰਜਾਮ ਨਾ ਦੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਤੇ ਬਾਕੀ ਦੇ ਜਿੰਨੇ ਵੀ ਹੌਟਸਪੌਟਸ ਆ ਉਹ ਉਥੇ ਸਰਚ ਭਿਆਨ ਚੱਲ ਰਿਹਾ 11 ਥਾਮਾਂ ਦੇ ਉੱਤੇ ਚੱਲ ਰਿਹਾ ਹਿਆਰਪੁਰ ਡਿਸਟ੍ਰਿਕਟ ਦੇ ਵਿੱਚ ਐਸਐਸਪੀ ਸ਼ਾਰਪੁਰ ਨੂੰ ਖੁਦ ਲੀਡ ਕਰ ਰਹੇ ਆ ਮੈਂ ਇਹ ਸਾਰੇ ਆਪਰੇਸ਼ਨ ਨੂੰ ਇਹਨਾਂ ਦੀ ਜਿਹੜਾ ਚੱਲ ਰਿਹਾ ਉਹਨੂੰ ਸੁਪਰਵਾਈਜ਼ ਕਰਨ ਲਈ ਅੱਜ ਆਪ ਖੁਦ ਇੱਥੇ ਆਇਆ ਲੋਕਾਂ ਨਾਲ ਮਿਲੇ ਆ ਲੋਕਾਂ ਨਾਲ ਗੱਲਬਾਤ ਕੀਤੀ ਆ ਜਿਹੜਾ ਘੰਟਾਕਾਰ ਹਿਆਰਪੁਰ ਦਾ ਏਰੀਆ ਹੈਗਾ ਜਿਵੇਂ ਇੱਕ ਕਸੂ ਦਾ ਏ ਟਾਰਗੇਟ ਆਪਰੇਸ਼ਨ ਇੱਥੇ ਵੀ ਚੱਲ ਰਿਹਾ ਉਹਨਾਂ ਨੇ ਗੱਲਬਾਤ ਕੀਤੀ ਆ ਲੋਕਾਂ ਤੋਂ ਜਿਹੜੀ ਫੀਡਬੈਕ ਮਿਲੀ ਆ ਉਹਦੇ ਤੇ ਅਸੀਂ ਵਰਕ ਆਊਟ ਕਰ ਸਾਲਾਂ ਸਾਲਾਂ ਤੋਂ ਦੇਖਦੇ ਆ ਰਹੇ ਹਾਂ ਵੀ ਜਿਸ ਏਰੀਆ ਦੇ ਵਿੱਚ ਤੁਸੀਂ ਹੁਣ ਘੁੰਮ ਕੇ ਆਏ ਹੋ ਜਿੱਥੇ ਨਸ਼ਾ ਤਸਕਰੀ ਵੱਡੇ ਕੈਟੇਗਰੀਆ ਔਰ ਅੱਜ ਤੁਸੀਂ ਕਸੂ ਦੇ ਚਲਦੇ ਇਥੇ ਪਹੁੰਚੇ ਲੱਗਦਾ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਕੁਛ ਇੱਕਾ ਦੀ ਪਲਾਨਿੰਗ ਹੈ ਜਿਹੜੀ ਕਸੂ ਦਾ ਪ੍ਰਭਾਵ ਹੋਊਗਾ ਐਸਐਸਪੀ ਸ਼ਰਪੁਰ ਉਹਨਾਂ ਨੇ ਮੇਰਨਾਦ 3-4 ਦਿਨ ਤੋਂ ਪਹਿਲਾਂ ਸਾਡੀ ਮੀਟਿੰਗ ਵੀ ਹੋਈ ਸੀ ਇਹਨਾਂ ਨੇ ਮੈਨੂੰ ਪੂਰਾ ਵਿਸ਼ਵਾਸ ਵੀ ਦਿਵਾਇਆ ਸੀ ਕਿ ਅਸੀਂ ਦੇਖੋ ਕਿਸੇ ਵੀ ਚੀਜ਼ ਦੀ ਮੈਂ ਇਹ ਨਹੀਂ ਕਹਿੰਦਾ ਕਿ ਉਹ ਬਹੁਤ ਵੱਡੀ ਸਟੇਟਮੈਂਟ ਹੋ ਜੂਗੀ ਜੇ ਮੈਂ ਇਹ ਕਹਿਦਾ ਤੁਹਾਡੇ ਪੀਐਸ ਵੀ ਨੂੰ ਜਣਾ ਤੋਂ ਪੜਦਾ ਜੀ ਪਰ ਇਹਦੇ ਤੇ ਅਸੀਂ ਡੈਂਟ ਪਾਵਾਂਗੇ ਔਰ ਚੰਡਾ ਵੱਡਾ ਡੈਂਟ ਪਾਵਾਂਗੇ ਸਾਡੇ ਸਾਰੇ ਅਫਸਰ ਸਾਰੇ ਸੀਰੀਅਸਲੀ ਫੋਕਸਡ ਹੋ ਕੇ ਇਸ ਪਿੱਛੇ ਲੱਗੇ ਹੋਏ ਆ ਔਰ ਕਿਸੇ ਵੀ ਚੀਜ਼ ਨੂੰ ਜਿਵੇਂ ਟੈਰਰਿਜ਼ਮ ਸਿਕੁਰਿਟੀ ਟੈਰੋਰਿਜ਼ਮ ਦੇ ਵਿੱਚ ਆਪਾਂ ਵੇਖਦੇ ਰਹੇ ਤੁਸੀਂ ਵੀ ਫੇਸ ਕੀਤਾ ਸੀ ਵੀ ਉਸ ਟੈਰੋਰਿਜ਼ਮ ਦੀ ਲੜਾਈ ਨੂੰ ਵੀ ਲੜਿਆ ਪੰਜਾਬ ਪੁਲਿਸ ਨੇ ਵੀ ਲੜਿਆ ਟੈਰੋਰਿਜ਼ਮ ਦੇ ਵਿੱਚ ਵੀ ਉਦੋਂ ਹੀ ਟੈਰੋਰਿਜ਼ਮ ਖਤਮ ਹੋਇਆ ਸੀ ਜਦੋਂ ਲੋਕ ਪੁਲਿਸ ਦੇ ਨਾਲ ਆ ਕੇ ਖੜ ਕੇ ਸੀ ਜਦੋਂ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਲੱਗੇ ਸੀਗੇ ਦਾਰ ਜਿਹੜਾ ਪਰਾਂ ਕਰਕੇ ਹੁਣ ਦੇ ਜਿਹੜੇ ਲੋਕ ਆ ਹੁਣ ਇਸ ਕਰਕੇ ਵੀ ਅਜੇ ਵੀ ਲੋਕਾਂ ਦੇ ਵਹਿਮ ਚ ਉਹ ਹੀ ਇਹ ਦੂਜਾ ਛਿੱਟਾ ਟੈਰੋਰਿਜ਼ਮ ਇਹ ਆ ਗਿਆ ਹੋਣ ਵੀ ਜਿਹੜੇ ਲੋਕ ਆ ਉਹਨਾਂ ਨੂੰ ਵੀ ਅਸੀਂ ਕਿਸੇ ਨੂੰ ਦਿਆਂਗੇ ਇਨਫੋਰਮੇਸ਼ਨ ਦੇ ਦਾਂਗੇ ਪੁਲਿਸ ਨੂੰ ਜੇ ਸਾਡਾ ਨਸ਼ਰ ਹੋ ਗਿਆ ਤੇ ਅਸੀਂ ਜਿਹੜੀ ਇਨਫੋਰਮੇਸ਼ਨ ਦਿੱਤੀ ਆ ਕੱਲ ਨੂੰ ਉਹ ਸਾਡੇ ਨਾਲ ਕੋਈ ਲੜਾਈ ਝਗੜਾ ਕਰਨਗੇ ਸਾਡਾ ਨੁਕਸਾਨ ਕਰਨਗੇ ਸਾਡੀ ਦੁਸ਼ਮਣੀ ਪੈਣੀ ਇਹੋ ਚੀਜ਼ ਟੈਰੋਇਜ਼ਮ ਚ ਹੋਈ ਸੀ ਲੋਕ ਡਰਨ ਲੱਗੇ ਲੋਕਾਂ ਨੂੰ ਉਹਨਾਂ ਨੇ ਇਸ ਤਰ੍ਹਾਂ ਪੈ ਪੀੜ ਕਰ ਲਿਆ ਸੀ ਕਿ ਜਦੋਂ ਵੀ ਕੋਈ ਬੰਦਾ ਇਨਫੋਰਮੇਸ਼ਨ ਦਿੰਦਾ ਸੀ ਉਹਦਾ ਨੁਕਸਾਨ ਕੀਤਾ ਜਾਂਦਾ ਸੀ ਅਲਟੀਮੇਟਲੀ ਕੀ ਹੋਇਆ ਇਹ ਰਾਤ ਨੂੰ ਜਿਹੜੇ ਅੱਤਵਾਦੀ ਸੀਗੇ ਇਹ ਸਾਰੇ ਲੋਕਾਂ ਦੇ ਘਰਾਂ 'ਚ ਜਾਣ ਲੱਗੇ ਸਪੈਸ਼ਲੀ ਡੇਰੇ ਆ ਤੇ ਬਹਿਕਾਂ ਦੇ ਜਾਣ ਲੱਗੇ ਲੋਕਾਂ ਦੀਆਂ ਔਰਤਾਂ ਦੀਆਂ ਧੀਆ ਭੈਣਾਂ ਦੀਆਂ ਇਹਨਾਂ ਨੇ ਪੱਟਾਂ ਲੁੱਟੀਆਂ ਲੋਕਾਂ ਦੇ ਪੈਸੇ ਕੋਈ ਲੋਕਾਂ ਦੇ ਪਰਚੇ ਧੱਕੇ ਦੇ ਨਾਲ ਸਾਰਟ ਗੱਲ 'ਚ ਪਾ ਕੇ ਨਾਲ ਲੈ ਜਾਂਦੇ ਰਹੇ ਕਿ ਤੈਨੂੰ ਬਾਬਾ ਬਣਾਵਾਂਗੇ ਸੋ ਉਹੋ ਹੀ ਸਿਸਟਮ ਹੈ ਇਸ ਚੀਜ਼ ਨੂੰ ਰਿਵਾਈਵ ਕਰਦਾ ਹਾਂ ਉਸ ਚੀਜ਼ ਨੂੰ ਸਪੈਕਟਰ ਨੂੰ ਰਿਵਾਈਵ ਕਰਦਾ ਕਿਉਂਕਿ ਅਸੀਂ 8990 ਦੀ ਭਰਤੀ ਹੋਈ ਆ ਵੀ ਆਉਂਦੇ ਹੱਤਵਾਦ ਦੇ ਵਿੱਚ ਹੀ ਪੈ ਰੱਖਿਆ ਉਸ ਚੀਜ਼ ਨੂੰ ਵੇਖੀਏ ਤੇ ਇਸ ਚੀਜ਼ ਨੂੰ ਵੇਖੀਏ ਫਰੇਮ ਚ ਪੂਰੀ ਸੈੱਟ ਬਹਿ ਰਹੀ ਆ ਬਟ ਜਦੋਂ ਉਹ ਖਤਮ ਕੀਤਾ ਸੀ ਕਿ ਪੰਜਾਬ ਪੁਲਿਸ ਕਮਿਟਿਡ ਆ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਟੀਜੀਪੀ ਗੌਰਵ ਯਾਦਵ ਜੀ ਅੰਟਾਇਰ ਪੁਲਿਸ ਇਸ ਇਸ ਅਲਾਮਤ ਮੁਕ ਅਲਪਉਣ ਲਈ ਖਤਮ ਕਰ ਲਈ ਦਿਨ ਪਰ ਰਾਤ ਮਿਹਨਤ ਕਰ ਰਹੀ ਹੈ ਐਂਡ ਅਸੀਂ ਇਹਦੇ ਤੇ ਬਹੁਤ ਵੱਡਾ ਟੈਂਪਰ ਸਰ ਠੀਕ ਕੋਈ ਦਿਨਾਂ ਦੀ ਗੱਲ ਕਰੀਏ ਤਾਂ ਬੀਤੇ ਨਾਲ ਜੇ ਕੋਈ ਇਫੈਕਸ਼ਨ ਦੇਖੇ ਨਾ ਪਾੰਡਾ ਹੋਵੇ ਸੋ ਇਹ ਨਹੀਂ ਬਲੀ ਜਿਹੜਾ ਇਹ ਪੁਲਿਸ ਵਰਕਿੰਗ ਦਾ ਪਾਰਟ ਹੈਗਾ ਚੈਕਿੰਗ ਕਰਨਾ ਜਿਹੜਾ ਕੋਈ ਕਸੂਰਵਾਰ ਆ ਪੁਲਿਸ ਅਫਸਰ ਆ ਜਿਉ ਕੋ ਗਲਤੀ ਕਰਦਾ ਉਹਨੂੰ ਸਜ਼ਾ ਦੇਣੀ ਔਰ ਜਾਂ ਉਹਨੂੰ ਸਮਝਾ ਸਮਝੋਣਾ ਉਹਨੂੰ ਨਸੀਹਤ ਦੇਣੀ ਕਿ ਉਹ ਸਹੀ ਟ੍ਰੈਕ ਤੇ ਚੱਲੇ ਔਰ ਸਰਪ੍ਰਾਈਜ਼ ਚੈਕਿੰਗ ਜਿਹੜੀਆਂ ਆ ਉਹ ਜਿਵੇਂ ਟਾਂਡਾ ਵਾਂ ਬਾਕੀ ਥਾਂ ਵੀ ਚਲਦੀਆਂ ਰਹਣਗੀਆਂ ਸੋ ਜਿਹੜੀਆਂ ਸਰਪ੍ਰਾਈਜ਼ ਰਿਜ਼ਲਟਸ ਐ ਐਸਐਸ 20 ਵੀ ਕਰਦੇ ਆ ਮੈਂ ਵੀ ਮੰਨਤੀ ਸੀ ਜਦੋਂ ਇੱਥੇ ਆਇਆ ਮੇਰੀ ਪੋਸਟ ਹੈ ਕੋਈ ਉਸ ਤੋਂ ਬਾਅਦ ਮੈਂ ਜਿਹੜਾ ਥਾਣਾ ਵਿਦਣ ਕੀਤਾ ਔਰ ਇਸ ਤੋਂ ਬਾਅਦ ਮੈਂ ਹੁਣ ਜਿਹੜੀਆਂ ਨੈਕਸਟ ਸਾਡੀ ਪਲੈਨਿੰਗ ਆ ਔਰ ਇੱਕ ਜ਼ਿਲ੍ਹੇ ਦੀ ਕ੍ਰਾਈਮ ਮੀਟਿੰਗ ਜਲੰਧਰ ਰੂਰਲ ਦੀ ਸਾਰੀ ਡਿਟੇਲ ਕ੍ਰਾਈਮ ਮੀਟਿੰਗ ਅਸੀਂ ਕਰਨ ਜਾ ਰਹੇ ਆ ਮੈਂ ਤਾਂ ਕਿ ਜਿਹੜੀ ਪਟੈਂਸੀ ਹੈਗੀ ਆ ਮਗਰ ਉਹਦੇ ਚ ਡਾਇਰੈਕਸ਼ਨਾਂ ਦੇ ਕੇ ਸੇਧ ਦੇ ਕੇ ਉਹਨਾਂ ਨੂੰ ਐਜੂਕੇਟ ਕਰਕੇ ਸਾਡੇ ਜੀਓ ਐਸਐਚਯੂਜ਼ ਨੂੰ ਪ੍ਰੋਪਰ ਡਾਇਰੈਕਸ਼ਨਾਂ ਦੇ ਕੇ ਜਿੰਨੀਆਂ ਕੰਪਲੇਨਸਾਂ ਤਫ਼ਤੀਸ਼ਾਂ ਲੰਬਤ ਨੇ ਸਾਲ ਤੋਂ ਉੱਪਰ ਜਿਹੜਾ ਹੈਗਾ ਉਹਨਾਂ ਦੀ ਡਿਸਪੋਜ਼ਲ ਕੀਤੀ ਜਾਵੇ ਤਾਂ ਕਿ ਜਿਹੜੇ ਲੋਕ ਉਹਨਾਂ ਮੁਕੱਦਮਿਆਂ ਦੇ ਮਦਾ ਹੀ ਨੇ ਉਹਨਾਂ ਨੂੰ ਇਨਸਾਫ਼ ਮਿਲ ਸਕੇ ਕਸੂਰਵਾਰ ਨੂੰ ਸਜ਼ਾ ਮਿਲ ਸਕੇ ਇਦਾਂ ਹੀ ਇੱਕ ਜਿਹੜਾ ਹੈਗਾ ਪੁਲਿਸ ਸਟੇਸ਼ਨ ਜਿਵੇਂ ਸਾਡੀਆਂ ਤੋਂ ਸਾਲ ਦੇ ਵਿੱਚ ਦੋ ਵਾਰ ਇੱਕ ਗੱਦਰ ਅਫਸਰ ਨੇ ਫਾਰਮਲ ਇਨਸਪੈਕਸ਼ਨ ਕਰਦੀ ਹੁੰਦੀ ਹੈ ਪਹਿਲੀ ਸਮਾਈ ਤਕਨੀਸ਼ੇ ਤੱਕ ਫਿਰ ਦੂਜੀ ਉਹ ਇੱਕ ਥਾਣੇ ਦੀ ਮੈਂ ਫਾਰਮਲ ਇਨਸਪੈਕਸ਼ਨ ਵੀ ਅਰੇਂਜਡ ਕਰਦੀ ਜਾ ਰਿਹਾ ਜਿਹੜੀ ਕੋ ਸਭ ਤੋਂ ਵੱਡਾ ਥਾਣਾ ਜਿੱਥੇ ਜਨਾਬ ਪਟੈਨਸੀ ਦਾ ਜ਼ਿਆਦਾ ਹੋਣਾ ਇਦਾਂ ਹੀ ਇੱਕ ਡੀਪੀਓ ਜਿਹੜਾ ਡਿਸਟ੍ਰਿਕਟ ਦਾ ਸਾਡੇ ਆਫਿਸ ਨੇ ਸੈਟ ਕੀਤਾ ਹੈ ਐਸਐਸਪੀ ਸਾਡੇ ਕੁਆਟਰ ਔਰ ਸਾਰੇ ਇਹੋ ਜਿਹੇ ਜਿੱਥੇ ਆਫਿਸ ਹੁੰਦੇ ਆ ਉਹਨਾਂ ਦੀ ਜਿਹੜੀ ਆ ਸਾਰੀਆਂ ਮੱਤਾਂ ਦੀ ਸਾਰੇ ਉਹਨਾਂ ਸੈਕਸ਼ਨਸ ਦੀ ਜਿਹੜੀ ਹੈਗੀ ਆ ਇਨਸਪੈਕਸ਼ਨ ਹੋਈ ਕੀਤੀ ਜਾਊਗੀ ਸੋ ਇਹ ਰੂਟੀਨ ਕੋਰਸ ਹੈਗਾ ਵਾ ਔਰ ਇਹਨਾਂ ਚੀਜ਼ਾਂ ਦੇ ਨਾਲ ਜਦੋਂ ਅਸੀਂ ਕੰਮ ਕਰਾਂਗੇ ਇਸ ਤਰ੍ਹਾਂ ਦੇ ਨਾਲ ਇੱਕ ਡਾਇਰੈਕਸ਼ਨ ਦੇ ਨਾਲ ਇੱਕ ਸਟਰੈਟਜੀ ਦੇ ਨਾਲ ਟੀਮ ਵਰਕ ਬਣਾ ਕੇ ਔਰ ਡੈਫੀਨਿਟਲੀ ਚੰਗੇ ਬਸ ਪਰ ਜਦੋਂ ਕੋਈ ਵਿਅਕਤੀ ਫੜਿਆ ਜਾਂਦਾ ਬਾਹਰ ਆ ਕੇ ਤਾਂ ਇਹੀ ਕਹਿੰਦਾ ਕਿ ਜੇਲ੍ਹ ਦੇ ਅੰਦਰ ਸਭ ਕੁਝ ਮਿਲ ਗਿਆ ਉਹ ਬਾਹਰ ਆ ਕੇ ਸਮਾਂ ਕਿ ਡਬਲ ਵੇਚਣਾ ਸ਼ੁਰੂ ਕਰ ਦਿੰਦਾ ਵੇਖੋ ਮੈਂ ਇਸ ਸਰਕਾਰ ਦੇ ਨਾਮ ਤੁਹਾਡੀ ਚਲਦੇ ਨਾਲ ਸਹਿਮਤ ਹਾਂ ਕਿ ਜੇਲ੍ਹ ਦੇ ਵਿੱਚ ਕਾਫੀ ਜਿਹੜੇ ਸਰਗੀਆਂ ਕ੍ਰਿਮੀਨਲ ਸਾਬ ਵਾਥੋ ਵਾਥ ਜਿਹੜੇ ਮੋਡਸ ਪ੍ਰੈਂਡੀ ਦੇ ਨਾਲ ਉਹ ਕ੍ਰਾਈਮ ਨੂੰ ਜੋ ਅੰਦਰੋਂ ਅੰਜਾਮ ਦਿੱਤੇ ਰਹਿੰਦੇ ਸਪੈਸ਼ਲੀ ਮੋਬਾਈਲਾਂ ਵਗੈਰਾ ਦੇ ਉਹਦੇ ਬੜੀ ਵਧੀਆ ਸਟਰੈਟਜੀ ਪੰਜਾਬ ਸਰਕਾਰ ਪਾਪੂਲੇਟ ਕਰਨ ਜਾ ਰਹੀ ਹੈ ਜੈਮਰਸ ਲੱਗ ਰਹੇ ਆ ਔਰ ਨਵੇਂ ਸਕੈਂਡਰਸ ਲੱਗ ਰਹੇ ਆ ਔਰ ਜਿੱਥੇ-ਜਿੱਥੇ ਵੀ ਹੈਗਾ ਜਿਵੇਂ ਬਠਿੰਡਾ ਸਿਕਿਉਰਿਟੀ ਜੇਲ ਹੈਗੀ ਆ ਉਥੇ ਅੰਦਰ ਇਹਨੇ ਜੈਮਰਸ ਵੀ ਹੈਗੇ ਨੇ ਵੀ ਤਾਂ ਕਿ ਉਥੇ ਅੰਦਰ ਮੋਬਾਈਲ ਚੱਲਦਾ ਹੀ ਨਹੀਂ ਹੈਗਾ ਔਰ ਜਿੱਥੇ ਵੀ ਉਥੇ ਕੋਈ ਗੈਂਗਸਟਰ ਦਾ ਉਹ ਇਹੋ ਜਿਹਾ ਸਮਗੰਦਰ ਨੂੰ ਬਠਿੰਡੇ ਜੇਲ ਤੋਂ ਛੁੱਟੇ ਜਾਂਦਾ ਉਹਦੀਆਂ ਚੀਕਾਂ ਨਿਕਲ ਜਾਂਦੀਆਂ ਕਿਉਂਕਿ ਉਹਨਾਂ ਨੂੰ ਇਹ ਚੀਜ਼ ਕੋਈ ਨਹੀਂ ਮਿਲਦੀ ਪਰ ਹਰ ਚੀਜ਼ ਦਾ ਅਨਿਸ਼ਲੀ ਸਟਾਰਟ ਹੁੰਦਾ ਇੱਕ ਜਗ੍ਹਾ ਤੋਂ ਸਟਾਰਟ ਹੋ ਗਿਆ ਤੇ ਚੰਗੇ ਰਿਜ਼ਲਟਸ ਆ ਰਹੇ ਆ ਉਹ ਅਗਲੀਆਂ ਜੇਲਾਂਾਂ ਚ ਵੀ ਇੰਪਲੀਮੈਂਟ ਹੋਣਾ ਸਰ ਕੰਟਾ ਦੇ ਚਾਰ ਬਹੁਤ ਜ਼ਿਆਦਾ ਗ੍ਰਿਫਤਾਰੀਆਂ ਹੋਈਆਂ ਇਸ ਲਈ ਮੈਂ ਕਿਹਾ ਕਿ ਚਾਰ ਤੋਂ ਦਾ ਮੇਨ ਪੁਆਇੰਟ ਸੀ ਜਿਹੜਾ ਪਾਰਟ ਆਫ ਇੰਟਰੋਗੇਸ਼ਨ ਸਟ੍ਰੈਟਜੀ ਆ ਜੀ ਸਾਰੀਆਂ ਇੰਟਰੋਗੇਸ਼ਨਸ ਦੇ ਵਿੱਚ ਜਦੋਂ ਅਸੀਂ ਬੈਕਵਰਡ ਲਿੰਕ ਨੂੰ ਜੋੜਦੇ ਆ ਕਿਉਂਕਿ ਇਹ ਵੀ ਭਾਵੇਂ ਜੱਥੇ ਵੀ ਨਮਰਸ਼ਣ ਕੁਆਂਟੀਟੀ ਦੀ ਜਿਹੜੀ ਹੈਗੀ ਰਿਕਵਰੀ ਹੁੰਦੀ ਹੈ ਉਹਦੇ ਬੈਕਵਰਡ ਲਿੰਕ 'ਚ ਜਾਇਆ ਜਾਂਦਾ ਔਰ ਬੈਕਵਰਡ ਲਿੰਕ ਤੇ ਜਾ ਕੇ ਜਿਹੜਾ ਉਹਦਾ ਰੂਟ ਹੁੰਦਾ ਬੇਸ਼ੱਕ ਉਹ ਰਾਜਸਥਾਨ 'ਚ ਐਮਪੀ 'ਚ ਹੋਰ ਕਿਤੇ ਵੀ ਹੈਗਾ ਉਹਦੇ ਮਦਰ ਜਾ ਕੇ ਕੋਸ਼ਿਸ਼ ਜਾਂਦੀਆਂ ਵੀ ਹੋਰ ਕਵਰੀਜ ਹੋਣਾ ਔਰ ਉਹ ਸਾਰੀਆਂ ਨਾਲ ਨਾਲ ਚੱਲਦੀਆਂ ਸਾਰੀ ਜਾਂਦਾ ਤੇ ਸਾਡੇ ਵੱਲੋਂ ਸਟੈਂਡ ਵੀ ਚੈੱਕ ਕੀਤੀ ਗਈ ਹੈ ਜਾਂ ਰੇਟ ਵੀ ਕੀ ਕੰਮਿਆ ਹੋਤਾ ਹੈ ਤੇ ਐਸਐਚਓ ਲੇਟ ਨਾਈਟ ਬੈਕਰ ਆਪਣੇ ਡਿਊਟੀ ਤੇ ਰਾਤ ਨੂੰ ਜਿੱਥੇ ਮੈਲਾ ਲੱਗਦਾ ਹੈ ਬਹੁਤ ਲੱਗਦਾ ਨਹੀਂ ਥੋੜੀ ਰਾਹਤ ਦੇਣ ਦੇ ਕਰਮ ਰਹੀਏ ਨਹੀਂ ਐਸਐਚਓ ਦੇ ਨਾਲ ਇੱਕ ਡਿਸ਼ਨ ਐਸਐਚਓ ਵੀ ਹੁੰਦਾ ਔਰ ਹੁਣ ਐਡੀਸ਼ਨਲ ਐਸਐਚਓ ਜਿਹੜਾ ਐਸਐਚਓ ਆ ਬਾਹਰ ਸੀ ਜਾਂਦਾ ਹੈ ਤਾਂ 8 ਵਜੇ ਦੀ ਗਿਣਤੀ ਦਾ ਕੋਈ ਅਜੇ ਤੱਕ ਕੰਮ ਨਹੀਂ ਹੋਇਆ। ਉਹ ਐਡੀਸ਼ਨਲ ਐਸਚੂ ਨੂੰ ਹਾਜ਼ਰ ਹੋਣਾ ਚਾਹੀਦਾ ਉਹ ਕਬੂਰ ਥੱਲੇ ਤਰੈ ਫਰੰਦਾ। ਸੋ ਇਹ ਗੱਲਾਂ ਜਿਹੜੀਆਂ ਹੈਗੀਆਂ ਕੋਈ ਸਾਨੂੰ ਖੁਸ਼ੀ ਨਹੀਂ ਹੁੰਦੀ ਸਾਡੇ ਮਤਾਂ ਤੇ। ਕਈ ਗੱਲਾਂ ਮੈਟ੍ਰਿਕ ਨੇ ਜਿਹੋ ਬਿੰਨਾਵਾ ਜਿਹੜਾ ਇੱਕ ਡਿਸਪਲਿਮ ਹੁੰਦਾ। ਜਿਹੜੇ ਆਰਡਰਸ ਭੇਜੇ ਜਾਂਦੇ ਉਹਨਾਂ ਦੇ ਕੰਪਲੈਂਸ ਕਰਉਣੀ ਨਹੀਂ ਸਾਡਾ ਫਰਜ਼ ਬਣਦਾ ਇਹ ਨਹੀਂ ਅਸੀਂ ਹੁਕਮ ਕਰਦਾ ਬਾਅਦ ਵਿੱਚ ਅger ਜਾ ਕੇ ਚੈੱਕ ਹੀ ਨਾ ਕਰ ਗਿਓ ਔਰ ਜੋ ਵੀ ਹੈਗਾ ਪਬਲਿਕ ਇੰਟਰਸਟ ਦੇ ਵਿੱਚ ਤੁਸੀਂ ਕਾ ਖਾਣਿਆਂ ਦੇ ਵਿੱਚ ਇਹ ਵੀ ਕਿਤੇ ਨਾ ਕਿਤੇ ਕੰਮ ਦੇ ਵਿੱਚ ਵਿਗੜਨ ਪੈਣ ਦਾ ਕੰਮ ਕਰੀਏ ਨਫਰੀ ਨਫਰੀਆਂ ਦੀ ਜਿਹੜੀ ਹੈਗੀ ਹੈ ਇਹਦੇ ਵਾਸਤੇ ਵੀ ਅਸੀਂ ਪ੍ਰੋਪਰ ਇੱਕ ਪ੍ਰੋਸੀਜਰ ਅਪਲਾਈ ਕਰ ਰਹੀ ਹੈ ਕਈ ਜਗ੍ਹਾ ਤੇ ਛੱਡ ਜਾਂਨ ਸਸਰੀ ਦੀ ਗਾਰਦਾ ਹੁੰਦੀ ਬਲੇ ਜਿਵੇਂ ਆਹ ਲਾੜੂ ਤੁਸੀਂ ਇੱਥੇ ਈਵੀਐਮ ਗਾਰਦ ਲੱਗੀ ਟੀਸੀ ਦਫਤਰ ਓਕੇ ਸਾਹਮਣੇ ਦੁਕਾਨ ਤੇ ਹੈਗਾ ਵੀ ਅਸਲ ਮਾਰਖਾਨਾ ਦਾ ਫਟਾਉ ਉਹੀ ਇੱਕ ਕਾਰਨ ਲੈ। ਸੋ ਅਸੀਂ ਇੱਕ ਸਾਰੀ ਪਲੈਨਿੰਗ ਕਰਕੇ ਮੈਂ ਆਪੇ ਐਸਐਸਪੀ ਨੂੰ ਕਹਿਤਾ ਵੀ ਜਿਹੜੀਆਂ ਅਨੈਸੈਸਰੀ ਦਾਖਲਦਾਨ ਨੇ ਇਹਨਾਂ ਨੂੰ ਵਟਰਾ ਕਰਨਾ ਚਾਹੀਦਾ। ਜਿਹੜੇ ਥਾਣੇ ਵੱਡੇ ਆ ਸਾਡੇ ਜਿੱਥੇ 100 ਤੋਂ ਉੱਪਰ ਮਤਲਬ ਨੇ ਜਿੱਥੇ 200 ਤੋਂ ਉੱਪਰ ਮਤਲਬ ਨੇ ਜਾਂ 300 ਤੋਂ ਉੱਪਰ ਜਿੱਥੇ ਰਜਿਸਟ੍ਰੇਸ਼ਨ ਵੱਧ ਹੈਗੀ ਆ ਉਥੇ ਨਫਰੀ ਉਸ ਮੁਤਾਬਕ ਕਰ ਦੋ ਜਿਵੇਂ ਉਹ ਤਲਵਾੜਾ ਥਾਣਾ ਲਾਉਂਦੇ। ਉਥੇ ਰਜਿਸਟ੍ਰੇਸ਼ਨ ਬਹੁਤ ਥੋੜੀ ਹੋਊਗੀ ਮਾਲਪੁਰ ਥਾਣੇ ਦੇ ਨਾਲ ਸੋ ਉਥੇ ਨਫਰੀ ਮਾਲਪੁਰ ਜਿਆਦੀ ਚਾਹੀਦੀ ਆ ਤਲਵਾੜੇ ਟੱਟ ਤੇ ਸੋ ਇਹ ਜਿਹੜੀ ਇਹਨੂੰ ਸਿਨਕ੍ਰੋਨਾਈਜ਼ ਕਰਨਾ ਪੈਣਾ ਵਾ ਵੀ ਇਹ ਸਾਰੇ ਆਪਣੇ ਲੈਵਲ ਤੇ ਕਰਕੇ ਔਰ ਪਿਛਲੇ ਦਿਨੀ ਤੁਹਾਨੂੰ ਪਤਾ ਟਰਾਂਸਫਰਸ ਕੀਤੀਆਂ ਵੀ ਨੇ ਐਸਐਸਪੀ ਸ਼ਾਰਪੁਰ ਨੇ ਵੀ ਕਾਫੀ ਟਰਾਂਸਫਰਸ ਕਰਕੇ ਇਸ ਚੀਜ਼ ਨੂੰ ਕੀਤਾ ਔਰ ਬਾਕੀ ਜਿਹੜੀਆਂ ਜਿਹੜੀਆਂ ਨਾਨ ਅਸੈਂਸ਼ੀਅਲ ਪੋਸਟਾਂ ਦੇ ਉੱਤੇ ਜਾਂ ਡੀਪੀਓਸ ਦੇ ਵਿੱਚ ਕੋਈ ટાਠ ਮਾਰ ਕੇ ਬੈਠਾ ਜਾਂ ਪੁਰਾਣੇ ਬੈਠੇ ਉਹ ਵੀ ਕੱਢ-ਕੁੱਢ ਕੇ ਅਸੀਂ ਥਾਣਿਆਂ 'ਚ ਭੇਜ ਰਹੇ ਹਾਂ ਔਰ ਇਹ ਵੀ ਕੋਸ਼ਿਸ਼ ਕਰ ਰਹੇ ਆ ਕਿ ਜਿਹੜੀਆਂ ਲੇਡੀ ਸਟਾਫ ਉਹ ਅਫਸਰਾਂ ਦੇ ਨਾਲ ਕੰਪਿਊਟਰ ਆਪਰੇਟਰ ਜਾਂ ਨੈੱਬ ਲੀਡਰ ਦੇ ਤੌਰ ਤੇ ਕੰਮ ਕਰਨ ਜਿਹੜੇ ਯੰਗ ਮੁੰਡਿਆਂ ਬਾਣੇ ਚ ਰਹੇ ਤਾਂ ਕਿ ਭਜਨਾ ਖੜਾ ਕੰਮ ਹੋ ਸਕੇ ਸਰ ਤੁਸੀਂ ਸਵਾਰਸੀ ਦੀ ਗੱਲ ਕੀਤੀ ਤੁਸੀਂ ਪ੍ਰਸ਼ੰਸਾ ਕੀਤੀ ਬੁੱਤਿਆ ਪਰ ਆਧੇ ਪੰਜਾਬ ਦੀ ਗੱਲ ਕਰੀ ਤਾਂ ਤੁਸੀਂ ਨਸ਼ਾ ਆ ਉਹ ਕਿ ਇੰਡੀਜੀਨ ਜਪਾਨ ਇੱਕ ਬੜੀ ਸਮੱਸਿਆ ਬਣ ਰਹੀ ਆ ਆ ਜਿਹੜੇ ਕੋਈ ਨਿਯੇਹਾ ਦੇ ਨਹੀਂ ਜਾਂਦਾ ਇੰਡੀਜੀਨ ਰੱਤਨਾ ਪੰਜਾਬ ਵਿੱਚ ਕੋਈ ਔਰ ਘਟਨਾ ਨਾ ਹੋ ਜੇ ਪਰ ਇੰਡੀਜੀਨ ਮੈਪਨ ਬਾਰੇ ਕੋਈ ਸੇ ਇਲਲੀਗਲ ਵੈਪਨਸ ਜਿਹੜੇ ਹਨ ਇਹ ਮੱਧ ਪ੍ਰਦੇਸ਼ ਤੋਂ ਯੂਪੀ ਦੇ ਵਿੱਚ ਮੁਜਫਰਪੁਰ ਇੱਥੇ ਆਮ ਇਨਾਂ ਦੇ ਵੱਡਾ ਪੁੰਡਾ ਦੇ ਵਿੱਚ ਫੈਕਟਰੀਆਂ ਬੁੱਕੀਆਂ ਲਾ ਕੇ ਬਣਾਈ ਜਾਂਦੇ ਅਸੀਂ ਜਦੋਂ ਪਹਿਲਾਂ ਵੇਂਦੇ ਹੁੰਦੇ ਹਾਂ 32 ਬੋਰ ਦਾ ਪਿਸਤਲ ਜਾਂ 30 ਬੋਰ ਦਾ ਪਿਸਤਲ ਪਾਕਿਸਤਾਨ ਤੋਂ ਤੇ ਆਉਂਦਾ ਹੁੰਦਾ ਸੀ ਸਾਡੇ ਮੁਲਕ 'ਚ ਘੱਟ ਬਣਦਾ ਸੀ ਯੂਪੀ ਯੂਪੀ ਜਿਹੜਾ ਬਾਰਾ ਮੋਰ ਦਾ ਜਿਹੜਾ ਟੋਪੜਾ ਜਾਂ ਕਹਿ ਦਿੰਦੇ ਆਪਾਂ ਨੂੰ ਦੇਸ਼ੀ ਪਿਸਟੌਲ ਕਿਵੇਂ ਬਣਦੀ ਛੇ ਸਾਡੇ ਬਾੜੇ-ਬਾੜੇ ਇੱਥੇ ਰਾਵਲਪਿੰਡੀ ਲੱਗੇ ਵੀ ਇੱਕ ਜਾਂ ਮੁਸਲਮਾਨ ਉਹ ਵੀ ਬਣਾਉਂਦਾ ਹੁੰਦਾ ਹੈ ਜਾਂ ਉਹ ਵੀ ਫੜਿਆ ਗਿਆ ਉਹ ਫੈਕਟਰੀ ਫੜੀ ਗਈ ਇਹ ਸਾਰੇ ਜਿਹੜੇ ਹੁਣ ਵੈਪਨਸ ਆ ਇਹ ਇੱਥੇ ਜਿਹੜੇ ਪੈਗੇ ਆ ਇਹਨਾਂ ਦੀ ਮਤਲਬ ਜਿਹੜੀ ਨਾਲ ਤੁਹਾਨੂੰ ਪੀਜਾ ਐਮ ਪੀ ਆ ਇੱਥੇ ਕਾਫੀ ਜਾ ਕੇ ਪੀਸ ਨੇ ਪੰਜਾਬ ਪ੍ਰੋਡਕਟ ਤੇ ਜਾ ਕੇ ਉਹਨਾਂ ਦੀਆਂ ਫੈਕਟਰੀਆਂ ਉਹਨਾਂ ਲਈ ਹੱਥ ਜਿੱਥੋਂ ਜਨਰੇਟ ਕਰਦੇ ਜਿੱਥੋਂ ਬਣਾਉਂਦੇ ਆ ਉਤੋਂ ਤੱਕ ਵੀ ਜਾ ਕੇ ਬਣੇ ਆ ਸੋ ਵੈਪਨ ਜਿੰਨੇ ਜਿੰਨੇ ਨਜਾਇਜ਼ ਵੈਪਨ ਆਪਾਂ ਇਸ ਨੂੰ ਫੋਲਡਿੰਗ ਕਹਿ ਸਕਦੇ ਜਿਹੜਾ ਨਜਾਇਜ਼ ਵੈਪਨ ਨਹੀਂ ਹੈਗਾ ਬਟ ਆਪਾਂ ਨੂੰ ਆਪ ਦੇ ਯੂਸ ਕੇ ਪਾਸੇ ਕਰਨਾ ਚਾਹੀਦਾ ਕਿ ਸ਼ੌਕੀਆ ਇਹ ਤੁਹਾਡਾ ਲਾਇਸੈਂਸ ਨਹੀਂ ਮਿਲਦਾ ਉੱਥੋਂ ਜਾ ਕੇ 20,000 ਰੁਪਏ ਖਰਚ ਕੇ ਇਹੋ ਜਿਹਾ ਨਜਾਇਜ਼ ਵੈਪਨ ਜਿਹੜਾ ਮੈਂ ਛੀਕੀ ਮਾਰ ਲਵਾਂ ਦੀ ਦੱਬ ਚ ਪਾਈ ਕਰ ਲਾਂ ਇਹ ਜਿਹੜਾ ਵੈਪਨ ਜਿਹੜਾ ਮਾੜਾ ਹੁੰਦਾ ਜਿਹੜਾ ਵੈਪਨ ਮਾੜਾ ਹੁੰਦਾ ਵਾ ਜਿਹੜਾ ਕਲਚਰਾਂ ਵੈਪਨ ਆ ਉਸ ਨਾਲ ਕ੍ਰਾਈਮ ਹੋਣਾ ਹੀ ਹੁੰਦਾ ਉਹ ਯੂਥ ਨੂੰ ਚਾਹੀਦਾ ਵਾ ਵੀ ਇਹਨਾਂ ਚੀਜ਼ਾਂ ਦੇ ਮਗਰ ਨਾ ਪੈ ਕੇ ਵੈਪਨ ਵਾਲੇ ਕਲਚਰ ਤੋਂ ਬਾਹਰ ਨਿਕਲ ਕੇ ਆਪਣੀ ਚੰਗੀ ਸਿਹਤ ਕਰਕੇ ਚੰਗੀ ਪੜ੍ਹਾਈ ਕਰਕੇ ਸਪੋਰਟਸ ਵਾਲੇ ਪਾਸੇ ਜਾ ਕੇ ਹੁਣ ਕਾਫੀ ਸਪੋਰਟਸ ਇਵੈਂਟਸ ਵੀ ਅਸੀਂ ਆਰਗੇਨਾਈਜ਼ ਕੀਤੀਆਂ ਉਹ ਸਿਰਫ ਇਸ ਕਰਕੇ ਵੀ ਯੂਥ ਨੂੰ ਦੂਜੇ ਪਾਸੇ ਨੂੰ ਧਿਆਨ ਲਵਾ ਕੇ ਉਹਨਾਂ ਨੂੰ ਇਸ ਚੀਜ਼ ਦੇ ਵਿੱਚ ਜਿਹੜੀਆਂ ਵੱਖ-ਵੱਖ ਸਪੋਰਟਸ ਕਰਵਾਈਆਂ ਗਈਆਂ ਨਗਦ ਨਾਮ ਵੀ ਦਿੱਤੇ ਗਏ ਸਰਟੀਫਿਕੇਟਸ ਵੀ ਦਿੱਤੇ ਗਏ ਯੂਥ ਨੂੰ ਸੋ ਤਾਂ ਵੀ ਜਿਹੜੇ ਹੈਗਾ ਮੈਂ ਆਪਣੇ ਵੱਲੋਂ ਵੀ ਜਿਵੇਂ ਮੇਰੇ ਕੋਲ ਸੀਸੀ ਕਲਾਸ 2 ਕਮੈਂਡੇਸ਼ਨ ਟੂ ਮੈਂ ਦੇ ਸਕਦਾ ਜਿਹੜੇ ਅੱਗੇ ਆਰਗੇਨਾਈਜ਼ ਕਰਨਗੇ ਦਿੱਲੀ ਸ਼ਹਿਰ ਪਰ ਵੀ ਆਰਗੇਨਾਈਜ਼ ਕਰ ਰਹੇ ਜਿਲੰਦਰデア ਵੀ ਕਰ ਰਹੇ ਆ ਕਪੂਰਥਲਾ ਵੀ ਕਰ ਰਹੇ ਤਾਂ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਵੀ ਕਮੈਂਡੇਸ਼ਨ ਸਰਟੀਫਿਕੇਟਸ ਤਾਂਗੇ ਤਾਂ ਕਿ ਜੇ ਉਹਨਾਂ ਨੂੰ ਸਰਕਾਰੀ ਸਰਟੀਫਿਕੇਟ ਬੱਚਿਆਂ ਨੂੰ ਯੂਥ ਨੂੰ ਮਿਲੂਗਾ ਕਿਸੇ ਕੰਮ ਵਾਸਤੇ ਉਹ ਕਮਿਟਮੈਂਟ ਹੋ ਜੀ ਦੀ ਉਹਨਾਂ ਵਾਸਤੇ ਵੀ ਆ ਚੀਜ਼ ਜਿਹੜੀ ਹੈਗੀ ਆ ਜਿਹੜੀ ਮੈਨੂੰ ਅੱਜ ਮਿਲੀ ਆ ਐਸਐਸਪੀ ਸਾਹਿਬ ਉਹਦਾ ਡੀਆਈਜੀ ਜਲੰਧਰ ਤੋਂ ਜਾਂ ਡੀਜੀਪੀ ਸਾਹਿਬ ਕੋਲ ਅਸੀਂ ਲੈ ਕੇ ਕੋਈ ਐਪਰੀਸ਼ੀਏਸ਼ਨ ਲੈਟਰ ਲੈ ਕੇ ਦੇਦਿਆਂ ਜਿਹੜੇ ਯੂਥ ਨੂੰ ਉਹਨਾਂ ਨੂੰ ਇਹਦੇ ਨਾਲ ਮੋਟੀਵੇਸ਼ਨ ਮਿਲੂਗਾ ਐਂਡ ਅਸੀਂ ਇਹਨੂੰ ਜਲਦੀ ਕਰਦੇ ਆਂ ਸਰ ਜੀ ਨਸ਼ਿਆਂ ਨੂੰ ਲੈ ਕੇ ਇੱਕ ਵਾਰ ਸੀਐਮ ਸਾਹਿਬ ਦਾ ਬਿਆਨ ਆਇਆ ਸੀ ਕਿ ਜਿਹੜੇ ਪੁਲਿਸ ਮੁਲਾਜ਼ਮਾਂ ਦੇ ਛੋਟੇ ਜਿਹੇ ਅਪਰਾਧ ਕਰਦੇ ਨੇ ਨਾ ਤਾਂ ਆਪਣਾ ਅਧਿਕਾਰ ਸਮਝਦੇ ਨੇ ਕਿ ਉਹ ਵੀ ਕੋਈ ਪੜਿਆ ਜਾਂਦਾ ਤਾਂ ਆਹ ਤਾਂ ਵੀ ਕੁਝ ਕਦਮ ਚੁੱਕੇ ਚੱਲਣਗੇ ਪਰ ਇਹ ਸਿਧਾਂਤ ਰੱਖਿਆ ਗਿਆ ਕਿ ਇਹ ਮੁਲਾਜ਼ਮ ਜਾਂ ਅਫਸਰ ਜਿਹੜਾ ਵੀ ਨਸ਼ੇ ਦੇ ਤਸਕਰਾਂ ਦੇ ਨਾਲ ਜਾਂ ਨਸ਼ੇ ਦੀ ਕਿਸੇ ਤਰ੍ਹਾਂ ਵੀ ਇਹ ਵਪਾਰ ਦੇ ਵਿੱਚ ਸ਼ਾਮਲ ਹੁੰਦਾ ਉਹ ਤਾਂ ਦੂਜੇ ਸਮਾਜਦਰ ਨਾਲੋਂ ਜਾਂ ਆਮ ਨਸ਼ੇ ਦੇ ਤਸਕਰ ਨਾਲੋਂ ਤਿੰਨ ਬਣਾ ਵੱਧ ਨੁਕਸਾਨ ਹੁੰਦਾ ਨੰਬਰ 1 ਦਾ ਉਹਦੀ ਨੌਕਰੀ ਜਿਹੜੀ ਉਹ ਤੋਂ ਡਿਸਪਰਸ ਨੰਬਰ 2 ਉਹਦੇ ਤੇ ਪਰਚਾ ਦਰਜ ਹੋਊਗਾ ਤੇ ਪੱਕੀ ਗੱਲ ਆ ਪੁਲਿਸ ਅਫਸਰ ਹੁੰਦੇ ਆ ਕੋਈ ਵੀ ਫੋਟ ਨੂੰ ਕਦੀ ਨਹੀਂ ਉਹਦੀ ਬਲੋਂ ਉਹਦੀ ਕਨਵਿਕਸ਼ਨ ਪੱਕੀ ਹੋਊਗੀ ਕੋਈ ਵੀ ਫੋਟ ਨੂੰ ਭਰੀ ਨਹੀਂ ਕਰੂਗੀ ਬਿਕਾਉਜ਼ ਉਹਨੇ ਇੱਕ ਵਰਦੀ ਧਾਰੀ ਹੁੰਦੇ ਹੋਏ ਉਹਦੀ ਤਰਕੂਤ ਕੀਤੀ ਥਰਡ ਉਹਦੀ ਫੈਮਲੀ ਬਿਲਕੁਲ ਬਰਬਾਦ ਹੋ ਜੂਗੀ ਕੱਲ ਨੂੰ ਉਹਦੇ ਬੱਚਿਆਂ ਨੇ ਧਰਤੀ ਹੋਣਾ ਖੁਸ਼ ਹੋਣਾ 100 ਤਰ੍ਹਾਂ ਦੀਆਂ ਜੜੀਆਂ ਹੈਗੀਆਂ ਸਾਡੀਆਂ ਸੀਆਈਡੀ ਰਿਪੋਰਟਾਂ ਹੁੰਦੀਆਂ ਉਹ ਆਪਣੀ ਜਨਰੇਸ਼ਨ ਲਈ ਵੀ ਇੱਕ ਵੱਡਾ ਤੋਆ ਪੁੱਟ ਕੇ ਜੌੜ ਦਾ ਜੇਵ ਹੋ ਜਾਂਦਾ ਪਰ ਸਰ ਕ੍ਰਪਸ਼ਨ ਦੇ ਵਿੱਚ ਵੀ ਇਦਾਂ ਦੀਆਂ ਕਈ ਵੀਡੀਓ ਆਉਂਦੀਆਂ ਆ ਉਹਨਾਂ ਨੂੰ ਲਾਈਨ ਹਾਜ਼ਰ ਵੀ ਕਰ ਦਿੱਤਾ ਜਾਂਦਾ ਬਾਅਦ ਦੇ ਵਿੱਚ 6 ਮਹੀਨੇ ਬਾਅਦ ਉਸੇ ਠਾਣੇ 'ਤੇ ਫੇਲ ਲਗਾ ਦਿੱਤਾ ਜਾਂਦਾ ਇਹਦੇ ਤੇ ਕੀ ਕਹਾਂਗੇ ਇਹੋ ਜਿਹੇ ਜਿੰਨੇ ਵੀ ਕੇਸਿਸ ਆ ਗਏ ਵੇਖੋ ਜ਼ੀਰੋ ਟੋਲਰੈਂਸ ਦਾ ਕ੍ਰਪਸ਼ਨ ਕਮਿਸ਼ਨ ਦੇ ਵਿੱਚ ਹੁਣ ਤਾਂ ਇਹ ਮੱਧਮ ਦੇ ਨਾਲ ਮੱਧਮ ਤੋਂ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਹਾਂ ਕਿਸੇ ਵੀ ਪੁਲਿਸ ਅਫਸਰ ਨੂੰ ਬਹੁਤ ਪੰਖਾਵਾਂ ਨੇ ਸਾਡੀਆਂ 2 ਸਵਾ 2 ਲੱਖ ਮੈਂ ਪੰਖਾਂ ਰਹਿਤਾ ਇੰਨੀ ਕੁ ਕੋਨੇ ਕੁ 2 ਲੱਖ ਡੇਢ ਪਉਣ ਦਾ ਕਿ ਐਸਐਸਪੀ ਸਾਹਿਬ ਲੈਂਦੇ ਆਣ ਡੀਐਸਪੀ ਜਿਹੜੇ ਹੈਗੇ ਲੱਖ ਲੁੱਪੇ ਤੇ ਵੀ ਪਹੁੰਚਦੇ ਆ ਐਸਐਚਓ ਪਹੁੰਚਦੇ ਆ ਗੱਡੀਆਂ ਸਾਰੀਆਂ ਕੋ ਵਧੀਆਂ ਨਵੀਆਂ 에어 ਕੰਡੀਸ਼ਨਡ ਮਤਲਬ ਇੱਕ ਡੀਐਸਪੀ ਜਿਹੜਾ ਹੈਗਾ ਵਾ ਇਹ 10 ਤੋਂ 15 ਲੱਖ ਦੇ ਦਰਮਿਆਨ ਕਾ ਸਰਕਾਰ ਨੂੰ ਪੈਂਦਾ ਐਸਪੀ ਜਿਹੜਾ ਵਾ 15 20 ਲੱਖ ਨੂੰ ਲੀਡਰ ਸਟਾਫ ਨਾਲ ਉਦਾਂ ਨ ਮੈਨ ਲਾ ਲੋ ਤੇਲ ਲਾ ਲੋ ਸੋ ਬਿਲਕੁਲ ਇਸ ਚੀਜ਼ ਨੂੰ ਜਿਹੜਾ ਹੈਗਾ ਬਾ ਕ੍ਰਪਸ਼ਨ ਵਾਲੇ ਪਾਸੇ ਦਾ ਸੂਚਨ ਨਹੀਂ ਕਿੰਨੀਆਂ ਕੋ ਸਰਕਾਰਾਂ ਦੇ ਲਈਆਂ ਪਰ ਇਹਦੇ ਚ ਜ਼ੀਰੋ ਟੋਲਰੈਂਸ ਹੋਊਗੀ ਜੇ ਸੇਵ ਵੀ ਕੋਈ ਇਸ ਗੱਲ ਨੂੰ ਇਨਡਲਜ ਕਰੂਗਾ ਫਿਰ ਸਵਾਰੀ ਆਪਣੇ ਸਮਾਨ ਦੀ ਆਪ ਕਰੇਗਾ ਠੀਕ ਹੈ